ਤੱਕ ਦਿੱਲੀਏ, ਨੀ ਉਹ ਕਾਫਲੇ ਤੂਫਾਨਾਂ ਵਾਂਗੂ ਚੜੇ ਆਉਂਦੇ ਨੇ, ਅੱਕੇ ਹੋਏ ਰੋਹ ਨਾਲ ਭਰੇ ਆਉਂਦੇ ਨੇ। ਤੂੰ ਮਹਿਲਾਂ ਵਿੱਚੋਂ ਨਿਕਲ ਕੇ ਤੱਕ ਦਿੱਲੀਏ, ਇਹ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ। ਹੁਣ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ, ਇਹ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ। ਇਨਕਲਾਬ! ਸਬਰਾਂ ਨੂੰ ਪੱਲਿਆਂ 'ਚ ਬੰਨ ਨਿਕਲੇ, ਸਬਰ ਸੰਤੋਖ, ਸਬਰਾਂ ਨੂੰ ਪੱਲਿਆਂ 'ਚ ਬੰਨ ਨਿਕਲੇ, ਇਹ ਛੇ ਛੇ ਮਹੀਨਿਆਂ ਦਾ ਲੈ ਕੇ ਅੰਨ ਨਿਕਲੇ। ਕੱਚੀ ਤਿਆਰੀ ਨਹੀਂ, ਛੇ ਛੇ ਮਹੀਨਿਆਂ ਦਾ ਲੈ ਕੇ ਅੰਨ ਨਿਕਲੇ। ਨੀ ਕੱਢ ਕੇ ਮੁੜਾਂਗੇ ਤੇਰਾ ਸ਼ੱਕ ਦਿੱਲੀਏ, ਹੁਣ ਕੱਢ ਕੇ ਮੁੜਾਂਗੇ ਤੇਰਾ ਸ਼ੱਕ ਦਿੱਲੀਏ। ਨੀ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ, ਹੁਣ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ, ਇਹ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ। ਸਾਰਾ ਹੀ ਸੁਣਾ ਦੇ। ਮੈਂ ਕਵੀਸ਼ਰ ਕਰਨੈਲ ਸਿੰਘ ਪਾਰਸ ਦਾ ਚੇਲਾ, ਮੈਂ ਕਦੇ ਕਾਪੀ ਰੱਖੀ ਨਹੀਂ ਮੂਹਰੇ, ਪਰ ਇਹ ਨਵਾਂ ਨਵਾਂ ਨੱਕੋ ਨੱਕ ਹੋਇਆ ਜੋ ਹੰਕਾਰ ਤੈਨੂੰ ਨੀ, ਇਹ ਸਿੱਧੀ ਪਾਉਣ ਆਏ ਨੇ ਵੰਗਾਰ ਤੈਨੂੰ ਨੀ। ਨੱਕੋ ਨੱਕ ਹੋਇਆ ਜੋ ਹੰਕਾਰ ਤੈਨੂੰ ਨੀ, ਇਹ ਸਿੱਧੀ ਪਾਉਣ ਆਏ ਨੇ ਵੰਗਾਰ ਤੈਨੂੰ ਨੀ। ਨੀ ਡੱਕ ਲੈ ਜੇ ਹੁੰਦਾ ਤੈਥੋਂ ਡੱਕ ਦਿੱਲੀਏ, ਇਹ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ। ਹੁਣ ਮੁੜਦੇ ਨੀ ਲਏ ਬਿਨਾ ਹੱਕ ਦਿੱਲੀਏ, ਨਹੀਂ ਮੁੜਦੇ ਲਏ ਬਿਨਾ ਹੱਕ ਦਿੱਲੀਏ।
ਲੋਕਾਂ ਤੇ ਕਲਾਕਾਰਾਂ ਦਾ ਏਕਾ ਜ਼ਿੰਦਾਬਾਦ। ਲੋਕਾਂ ਤੇ ਕਲਾਕਾਰਾਂ ਦਾ ਏਕਾ ਜ਼ਿੰਦਾਬਾਦ।
ਹੋ ਛੱਡ।